ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਗੂਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਇਹ ਪੰਜਵੇਂ ਸ਼ਬਦ ਆਰੰਭ ਹੁੰਦੇ ਹਨ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਮਤਾ ਕਰੈ ਪਛਮ ਕੈ ਤਾਈ, ਪੂਰਬ ਹੀ ਲੈ ਜਾਤ। ਖਿਨ ਮਹਿ ਥਾਪ ਉਹ ਥਾਪਨ ਹਾਰਾ, ਆਪਨ ਹਾਥ ਮਤਾਤ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਮਤਾ ਕਰੈ ਪਛਮ ਕੈ ਤਾਈ, ਪੂਰਬ ਹੀ ਲੈ ਜਾਤ। ਖਿਨ ਮੈਂ ਥਾਪ ਉਥਾਪਨ ਹਾਰਾ, ਆਪਨ ਹਾਥ ਮਤਾਤ। ਮਹਾਰਾਜ ਜੀ ਬਚਨ ਕਰਦੇ ਹਨ ਕਿ ਮਨੁੱਖ ਜ਼ਿੰਦਗੀ ਦੇ ਵਿੱਚ ਅਨੇਕਾਂ ਹੀ ਫੈਸਲੇ ਕਰਦਾ ਹੈ ਆਪਣੀ ਮਰਜ਼ੀ ਦੇ ਨਾਲ, ਪਰ ਇਹ ਮੱਧ ਦੇ ਵਿੱਚ ਭੁੱਲ ਜਾਂਦਾ ਕਿ ਪਰਮੇਸ਼ਰ ਜਿਹੜਾ ਹੈ ਉਹਦੇ ਹੱਥ ਵਿੱਚ ਸਾਰੀ ਲਿਸਟ ਹੈ, ਸਾਰਾ ਕੁਝ ਉਹਦੇ ਮੁਤਾਬਕ ਚੱਲਦਾ ਹੈ ਸ੍ਰਿਸ਼ਟੀ ਦੇ ਵਿੱਚ। ਤੇ ਮਨ ਦਾ ਜਿਹੜਾ ਮਨੁੱਖ ਹੈ, ਜਿਹੜਾ ਪ੍ਰਾਨੀ ਹੈ, ਜਿਹੜਾ ਮਤੇ ਕਰਦਾ ਹੈ, ਮਤੇ ਪਕਾਉਂਦਾ ਹੈ ਕਿ ਮੈਂ ਇਹ ਕੰਮ ਕਰਨਾ ਹੈ, ਇੱਥੇ ਜਾਣਾ ਹੈ, ਕੱਲ੍ਹ ਜਾਣਾ ਹੈ, ਪਰਸੋਂ ਜਾਣਾ ਹੈ। ਆਪਾਂ ਮਤਾ ਕਰਦੇ ਹਾਂ ਨਾ ਕਈ ਵਾਰੀ, ਤੇ ਅਚਾਨਕ ਚੱਕ ਉਲਟ ਹੋ ਜਾਂਦਾ ਹੈ ਉਹਦੇ। ਕਈ ਵਾਰੀ ਆਪਾਂ ਦੇ ਉਦਾਹਰਣ ਲਾਈਏ, ਦਿੱਲੀ ਨੂੰ ਜਾਣਾ ਹੋਵੇ ਤਾਂ ਦਿਨ ਚੜ੍ਹਦੇ ਤੱਕ ਚੇਂਜ ਹੋ ਜਾਂਦਾ ਸਾਰਾ ਕੁਛ, ਆਪਾਂ ਨੂੰ ਅੰਮ੍ਰਿਤਸਰ ਨੂੰ ਜਾਣਾ ਪੈਂਦਾ। ਤੇ ਮਹਾਰਾਜ ਜੀ ਇੱਥੇ ਹੀ ਉਦਾਹਰਣ ਲੈ ਰਹੇ ਨੇ, ਕਹਿੰਦੇ ਮਤਾ ਕਰੈ ਪੱਛਮ ਕੈ ਤਾਈ। ਕਹਿੰਦੇ ਮਤਾ ਭਾਵੇਂ ਅਸੀਂ ਪਕਾਇਆ ਹੁੰਦਾ ਪੱਛਮ ਨੂੰ ਜਾਣ ਦਾ, ਤੇ ਉਹ ਮਾਲਕ ਦੀ ਮਰਜ਼ੀ ਉਹ ਕਿੱਧਰ ਲੈ ਕੇ ਜਾਣਾ ਉਹਨੇ। ਪੂਰਬ ਹੀ ਲੈ ਜਾਤ, ਮਹਾਰਾਜ ਜੀ ਕਹਿੰਦੇ ਉਹ ਉਹਦਾ ਹੁਕਮ ਹੈ ਉਹ ਮਨੁੱਖ ਨੂੰ ਕਿੱਧਰ ਲੈ ਕੇ ਜਾਣਾ, ਕਿੱਥੇ ਕਿਸ ਜਗ੍ਹਾ ਤੇ। ਇਹ ਸਾਡੇ ਮੁਤਾਬਕ ਨਹੀਂ ਜ਼ਿੰਦਗੀ 'ਚ ਕੁਝ ਵੀ ਹੁੰਦਾ। ਭਾਵੇਂ ਕਿ ਅਸੀਂ ਲਿਸਟ ਬਣਾਉਂਦੇ ਹਾਂ, ਸਾਡਾ ਮਨ ਫੁਰਨੇ ਪੈਦਾ ਕਰਦਾ ਹੈ, ਅਸੀਂ ਜ਼ਿੰਦਗੀ ਦੇ ਫੈਸਲੇ ਲੈਂਦੇ ਹਾਂ ਕਿ ਅਸੀਂ ਅੱਜ ਇਹ ਕਰਾਂਗੇ, ਅਗਲੇ ਸਾਲ ਇਸ ਮਹੀਨੇ ਵਿੱਚ ਇਹ ਕਰਾਂਗੇ, ਇਸ ਦਿਨਾਂ ਵਿੱਚ ਇਹ ਕਰਾਂਗੇ। ਤੇ ਦੇਖੋ ਆਪਾਂ ਜੇ ਧਿਆਨ ਮਾਰੀਏ ਤਾਂ ਉਸ ਤੋਂ ਉਲਟ ਹੋ ਜਾਂਦਾ ਕਈ ਵਾਰੀ। ਕਈ ਵਾਰੀ ਸਾਰਾ ਕੁਝ ਦੇਖੋ ਬਿਆਨੇ ਦਿੱਤੇ ਵੀ ਵਾਪਸ ਹੋ ਜਾਂਦੇ ਹਨ, ਕਈ ਵਾਰੀ ਵਿਆਹ ਦੇ ਸਾਏ ਵੀ ਉਲਟ ਹੋ ਜਾਂਦੇ ਹਨ, ਉੱਥੇ ਤਹਿਸ ਨਹਿਸ ਹੋ ਜਾਂਦਾ ਸਭ ਕੁਝ। ਤੇ ਉਸ ਵੇਲੇ ਸਾਡੇ ਮਨ ਦੇ ਉੱਤੇ ਇਹਦਾ ਬਹੁਤ ਵੱਡਾ ਦੇਖੋ ਪ੍ਰਭਾਵ ਪੈਂਦਾ ਸੀ, ਬਹੁਤ ਟੈਨਸ਼ਨ 'ਚ ਚਲੇ ਜਾਂਦੇ ਆ, ਯਾਰ ਕਰਨਾ ਕੀ ਸੀ ਤੇ ਹੋ ਕੀ ਗਿਆ। ਆਮ ਆਪਾਂ ਕਹਿੰਦੇ ਆ ਨਾ ਯਾਰ ਮਤਾ ਤਾਂ ਇਸ ਤਰ੍ਹਾਂ ਪਕਾਇਆ ਸੀ, ਸੀ ਸਲਾਹ ਇਸ ਤਰ੍ਹਾਂ ਕੀਤੀ ਸੀ, ਆਹ ਕੁਝ ਕਰਨਾ ਹੈ, ਪਰ ਉਹਦਾ ਭਾਣਾ ਹੋ ਗਿਆ। ਇਹ ਕਹਿੰਦੇ ਨੇ ਆਪਾਂ ਕਿ ਉਹ ਮਾਲਕ ਦਾ ਭਾਣਾ ਹੋ ਗਿਆ, ਉਹਨੇ ਉਲਟ ਕਰਤਾ। ਪਰ ਪਹਿਲੋਂ ਨਹੀਂ ਅਸੀਂ ਸਮਝ ਪਾਉਂਦੇ ਕਿ ਉਹ ਮਾਲਕ ਦਾ ਸਾਰਾ ਕੁਝ ਹੀ ਭਾਣਾ ਹੈ। ਸ੍ਰਿਸ਼ਟੀ ਜੋ ਕੁਝ ਸਾਡੀ ਜ਼ਿੰਦਗੀ ਵਿੱਚ ਹੁੰਦਾ ਉਹਦੇ ਭਾਣੇ ਮੁਤਾਬਕ ਹੀ ਹੁੰਦਾ, ਆਪਣੇ ਭਾਣੇ ਦੇ ਵਿੱਚ ਕੁਝ ਨਹੀਂ ਹੈ। ਜੋ ਸਾਡੀ ਜ਼ਿੰਦਗੀ 'ਚ ਵਿਚਰਦਾ ਹੁੰਦਾ ਉਹ ਸਾਰਾ ਕੁਝ ਪਹਿਲੋਂ ਹੀ ਤਿਆਰ ਕੀਤਾ ਹੋਇਆ, ਉਹਨੇ ਲਿਖਿਆ ਹੋਇਆ, ਅੱਜ ਬੰਦੇ ਨੇ ਇੱਥੇ ਜਾਣਾ, ਅੱਜ ਇਹ ਕੁਝ ਕਰਨਾ ਹੈ। ਉਹ ਕਰਮ ਦੇ ਮੁਤਾਬਕ, ਉਹ ਲਿਖਤ ਦੇ ਮੁਤਾਬਕ ਹੀ ਸਾਰਾ ਦਿਨ ਬੰਦਾ ਵਿਚਰਦਾ ਹੈ। ਸਾਰੀ ਜ਼ਿੰਦਗੀ ਵਿੱਚ, ਦਿਨ ਕੀ ਜ਼ਿੰਦਗੀ ਦੇ ਵਿੱਚ ਪੂਰੀ ਜ਼ਿੰਦਗੀ ਜਿੰਨੀ ਮਨੁੱਖ ਨੂੰ ਮਿਲਦੀ ਹੈ ਨਾ, ਉਹ ਜਿੰਨਾ ਕੁਝ ਪਿਆਰੇ ਉਹਦੇ ਵਿੱਚ ਹੋਣਾ ਹੁੰਦਾ, ਜਿਹੜਾ ਕੰਮ ਅਸੀਂ ਕਰਨਾ ਹੁੰਦਾ, ਜਿੱਥੇ ਜਾਣਾ ਹੁੰਦਾ, ਸੰਜੋਗ ਪਹਿਲੋਂ ਹੀ ਮਹਾਰਾਜ ਨੇ ਲਿਖਿਆ ਹੁੰਦਾ। ਪਿਆਰਿਓ, ਇਹ ਤਾਂ ਬਹਾਨਾ ਹੁੰਦਾ ਕਿ ਅਸੀਂ ਉਦਮ ਕਰਦੇ ਹਾਂ ਜ਼ਿੰਦਗੀ 'ਚ, ਇਹ ਆਪਣੇ ਆਪ ਨਹੀਂ ਹੁੰਦਾ। ਉਹ ਵੀ ਉਦਮ ਉਹ ਆਪਣੇ ਆਪ ਪ੍ਰੇਰ ਕੇ ਮਨੁੱਖ ਨੂੰ ਉੱਧਰ ਲਿਜਾਂਦਾ ਮਾਲਕ। ਉਹਦਾ ਪ੍ਰੇਰਿਆ ਹੋਇਆ, ਉਹਦਾ ਤੋਰਿਆ ਹੋਇਆ ਹੀ ਮਨੁੱਖ ਚੱਲਦਾ। ਆਪਣੇ ਆਪ ਅਸੀਂ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਕਰ ਸਕਦੇ, ਤੁਰ ਵੀ ਨਹੀਂ ਸਕਦੇ ਇੱਕ ਕਦਮ। ਹੀ ਚਾਹੀਏ ਕਿ ਆਪਾਂ ਕਦਮ ਪੱਟ ਲਈਏ, ਉਹ ਵੀ ਆਪਣੇ ਆਪ ਨਹੀਂ ਪੱਟਿਆ ਜਾਂਦਾ। ਉਹ ਵੀ ਸਾਡੀ ਮੈਮਰੀ ਦੇ ਵਿੱਚ ਉਹ ਖਿਆਲ ਪੈਦਾ ਕਰ ਦਿੰਦਾ ਹੈ, ਅੱਜ ਤੂੰ ਇੱਥੇ ਜਾਣਾ, ਅੱਜ ਤੂੰ ਆਹ ਕਰਨਾ। ਤੇ ਪਰ ਅਸੀਂ ਸਮਝ ਲੈਂਦੇ ਹਾਂ ਮੱਧ ਵਿੱਚ ਕਿ ਅਸੀਂ ਆਪਣੇ ਆਪ ਕਰ ਰਹੇ ਹਾਂ, ਸਾਡਾ ਹੋਇਆ ਹੀ ਸਭ ਕੁਝ ਹੋ ਰਿਹਾ ਹੈ। ਇੱਥੇ ਸ਼ੁਕਰ ਕਰਿਆ ਕਰੋ ਮਹਾਰਾਜ ਦਾ ਕਿ ਉਹ ਮਾਲਕ ਨੇ ਅੱਜ ਦਾ ਦਿਨ ਬਹੁਤ ਵਧੀਆ ਕਢਾਤਾ। ਜੇ ਸ਼ਾਮ ਆ ਗਈ, ਸ਼ੁਕਰ ਕਰਨਾ ਚਾਹੀਦਾ ਕਿ ਸਾਰਾ ਦਿਨ ਮਾਲਕ ਨੇ ਬਹੁਤ ਵਧੀਆ ਲੰਘਾਤਾ, ਉਹਦੀ ਕਿਰਪਾ ਹੋ ਗਈ। ਅਗਲਾ ਦਿਨ ਵੀ, ਇਹ ਰਾਤ ਆਈ ਹੈ, ਮਹਾਰਾਜ ਰੇਨ ਵੀ ਰਹਿਣ ਵੀ ਵਧੀਆ ਲੰਘਾ ਦੇਵੇ ਸਾਡੀ।
ਤੇ ਸਦਾ ਹੀ ਸ਼ੁਕਰ ਕਰਨਾ ਚਾਹੀਦਾ, ਸਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ ਮਾਲਕ ਦਾ। ਇੱਥੇ ਪਿਆਰਿਓ ਸਾਡੇ ਹੱਥ ਵਿੱਚ ਪੰਜਵੇਂ ਪਾਤਸ਼ਾਹ ਜੀ ਨੇ ਸਪਸ਼ਟ ਦੱਸਤਾ ਕੁਝ ਵੀ ਨਹੀਂ ਆ, ਮਤਾ ਕਰੇ ਪੱਛਮ ਕਹਿ ਤਾਈ। ਕਹਿੰਦੇ ਜੇ ਅਸੀਂ ਪੱਛਮ ਨੂੰ ਜਾਣ ਦਾ ਮਤਾ ਵੀ ਕਰ ਲਈਏ ਨਾ, ਪਕਾ ਲਈਏ ਕਿ ਕੱਲ ਪੱਛਮ ਨੂੰ ਜਾਣਾ, ਤੇ ਉਹਦੀ ਮਰਜ਼ੀ ਤੋਂ ਬਿਨਾਂ ਅਸੀਂ ਕਦਮ ਨਹੀਂ ਪੱਟ ਸਕਦੇ। ਉਹ ਪੱਛਮ ਤੋਂ ਉਲਟ ਵੀ ਲਿਜਾ ਸਕਦਾ ਸਾਨੂੰ, ਪੂਰਬ ਹੀ ਲੈ ਜਾਤ। ਮਹਾਰਾਜ ਜੀ ਕਹਿੰਦੇ ਉਹ ਪੂਰਬ ਨੂੰ ਵੀ ਲਿਜਾ ਸਕਦਾ, ਉਹਦੀ ਮਰਜ਼ੀ ਹੈ ਕਿ ਦਿਨ ਚੜ੍ਹਿਓ ਕੀ ਕਰ ਦੇਵੇ। ਖਿਨ ਮੈਂ ਥਾਪ ਉਹ ਥਾਪ ਨਹਾਰਾ। ਮਹਾਰਾਜ ਜੀ ਕਹਿੰਦੇ ਉਹ ਥਾਪਦਾ ਵੀ ਏ, ਪੈਦਾ ਵੀ ਕਰਦਾ ਮਨੁੱਖ ਨੂੰ, ਬਣਾਉਂਦਾ ਵੀ ਏ ਤੇ ਮਾਰਦਾ ਵੀ ਏ, ਥਾਪਦਾ ਵੀ ਏ, ਢਾਂਦਾ ਵੀ ਏ। ਥਾਪਣ ਤੋਂ ਭਾਵ ਬਣਾਉਣਾ ਤੇ ਢਾਹ ਦੇਣਾ, ਉਹ ਥਾਪ ਭਾਵ ਕੀ ਢਾਹ ਦੇਣਾ। ਮਹਾਰਾਜ ਜੀ ਉਹ ਥਾਪਦਾ ਵੀ ਖਿਨ ਮੈਂ ਥਾਪ ਉਹ ਥਾਪਨ ਹਾਰਾ। ਮਹਾਰਾਜ ਜੀ ਕਹਿੰਦੇ ਉਹ ਥਾਪਨ ਹਾਰਾ ਹੈ, ਉਹ ਪੈਦਾ ਵੀ ਕਰਦਾ ਮਨੁੱਖ ਨੂੰ, ਬਣਾਉਂਦਾ ਵੀ ਹੈ, ਸਰੀਰ ਪੈਦਾ ਵੀ ਕਰਦਾ, ਦੁਨੀਆ ਤੇ ਭੇਜਦਾ ਵੀ ਹੈ ਤੇ ਢਾਹ ਵੀ ਦਿੰਦਾ। ਇੱਕ ਸਕਿੰਟ 'ਚ ਕਾਲ ਰੂਪ ਹੋ ਕੇ ਵਰਤ ਜਾਂਦਾ ਤੇ ਢਹਿ ਢੇਰੀ ਹੋ ਜਾਂਦਾ ਮਨੁੱਖ। ਆਪਣੇ ਹਾਥ ਮਤਾਤ, ਉਹਦੇ ਆਪਣੇ ਹੱਥ ਦੇ ਵਿੱਚ ਸਾਰਾ ਮਤਾ ਹੈ, ਸਾਰੀ ਲਿਸਟ ਹੈ ਮਤਾਤ। ਮਹਾਰਾਜ ਜੀ ਕਹਿੰਦੇ ਸਾਰਾ ਰਿਮੋਟ ਤਾਂ ਉਹਦੇ ਹੱਥ ਵਿੱਚ ਹੈ। ਉਹ ਥਾਪਦਾ ਵੀ ਹੈ, ਜੀਵਾਂ ਨੂੰ ਪੈਦਾ ਵੀ ਕਰਦਾ, ਸਾਰੀਆਂ ਵਸਤੂਆਂ ਵੀ ਬਣਾਈਆਂ ਨੇ, ਸਾਰਾ ਜਗਤ ਚਲਾਇਆ, ਕਾਰ ਬਖਸ਼ੀ ਹੈ ਤੇ ਇੱਕ ਮਿੰਟ ਵਿੱਚ ਢਹਿ ਢੇਰੀ ਕਰ ਦਿੰਦਾ ਹੈ। ਇਹ ਤਾਂ ਉਹ ਗੱਲ ਹੋਈ ਜਿਵੇਂ ਬਚਪਨ 'ਚ ਮਿੱਟੀ ਦਾ ਘਰ ਬਣਾਉਂਦੇ ਸੀ ਨਾ, ਰੇਤਾ ਦੇ ਵਿੱਚ ਖੇਡਦੇ ਸੀ ਤੇ ਰੇਤਾ ਦਾ ਘਰ ਬਣਾਉਣਾ ਤੇ ਨਾਲ ਹੀ ਢਾਹ ਦੇਣਾ। ਇਸੇ ਤਰ੍ਹਾਂ ਉਹ ਖੇਡਦਾ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਆਪਾਂ ਰੋਜ਼ ਪੜ੍ਹਦੇ ਹਾਂ ਸ਼ਲੋਕ, ਦਿਨ ਰਾਤ ਵਿੱਚ ਉਹ ਖੇਡਾਂ ਖੇਡਦਾ। ਉਹ ਕਈ ਰੂਪਾਂ ਦੇ ਵਿੱਚ, ਕਈ ਸਰੀਰਾਂ ਵਿੱਚ ਦੇਖੋ ਉਹਦਾ ਵਾਸ ਹੈ, ਕਈ ਤਰ੍ਹਾਂ ਵਰਤ ਰਿਹਾ ਉਹ ਮਾਲਕ ਦੇਖ ਲਓ। ਤੇ ਮਹਾਰਾਜ ਜੀ ਕਹਿੰਦੇ ਆਪਨ ਹਾਥ ਤਾਤ, ਮਹਾਰਾਜ ਜੀ ਕਹਿੰਦੇ ਉਹਦੇ ਹੱਥ ਵਿੱਚ ਸਾਰਾ ਕੁਝ ਹੈ ਭਾਈ। ਸਿਆਣਪ ਕਾਹੂ ਕਾਮ ਨ ਆਤ। ਦੇਖੋ ਪਹਿਲੇ ਬੰਦ ਵਿੱਚ ਮਹਾਰਾਜ ਨੇ ਪ੍ਰਗਟ ਕਰਤਾ, ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਆ। ਕਹਿੰਦੇ ਸਾਡੀ ਸਿਆਣਪ, ਸਾਡੀ ਚਤਰਾਈ ਕਿਸੇ ਕੰਮ ਦੀ ਨਹੀਂ ਹੈ। ਸਿਆਣਪ ਕਾਹੂ ਕਾਮ ਨ ਆਤ, ਕਿਸੇ ਕੰਮ ਨਹੀਂ ਹੁੰਦੀ ਸਾਡੀ ਚਤਰਾਈ, ਸਾਡੀ ਸਿਆਣਪ। ਜਿੰਨੇ ਮਰਜ਼ੀ ਅਸੀਂ ਸਿਆਣੇ ਚਤਰ ਹੋਈਏ, ਸੂਝਵਾਨ ਹੋਈਏ, ਤੇ ਮਾਲਕ ਜੀ ਕਹਿੰਦੇ ਹਨ ਤੁਹਾਡੀ ਚਤਰਾਈ ਕਿਸੇ ਕੰਮ ਦੀ ਨਹੀਂ। ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ।
ਜਵਾਬ ਦਿੱਤਾ ਮਹਾਰਾਜ ਨੇ, ਕਹਿੰਦੇ ਜੋ ਅਨਰੂਪਿਓ ਠਾਕਰ ਮੇਰੇ, ਜੋ ਉਹਨੇ ਮਹਾਰਾਜ ਨੇ ਪਹਿਲੋਂ ਹੀ ਬਣਾਇਆ ਹੋਇਆ ਨਾ ਉਹੀ ਵਰਤਣਾ, ਦੋ ਠਾਕਰ ਮੇਰੇ ਨੇ ਕਰਨਾ ਹੋਏ ਰਹੀ ਉਹ ਬਾਤ। ਮਹਾਰਾਜ ਜੀ ਕਹਿੰਦੇ ਉਹੀ ਬਾਤ ਹੋਣੀ ਹੈ ਜੋ ਉਹਨੇ ਕਰਨੀ ਹੈ, ਉਹੀ ਕੁਝ ਹੋਣਾ ਹੈ ਜੋ ਉਹਨੇ ਕਰਨਾ ਹੈ। ਕਹਿੰਦੇ ਸਾਡੀ ਸਿਆਣਪ, ਸਾਡੀ ਚਤਰਾਈ, ਸਾਡੀ ਸੂਝਵਾਨ, ਜਿਹੜਾ ਸਾਡੇ ਆਪਣੇ ਆਪ ਨੂੰ ਅਸੀਂ ਕਹਿੰਦੇ ਕਿ ਸੂਝਵਾਨ ਆ, ਚਤਰ ਆ, ਸਾਡਾ ਕੀਤਾ ਸਭ ਕੁਝ ਹੋਏਗਾ। ਇਹ ਸਤਿਗੁਰੂ ਜੀ ਨੇ ਦੇਖੋ ਕਾਟਾ ਮਾਰਤਾ, ਕਹਿੰਦੇ ਸਿਆਣਪ ਕਾਹੂ ਕਾਮ ਨ ਆਤ, ਕਹਿੰਦੇ ਉਹ ਸਿਆਣਪ ਵੀ ਫੇਲ ਹੋ ਜਾਂਦੀ ਹੈ। ਜੋ ਅਨਰੂਪਿਓ ਠਾਕਰ ਮੇਰੇ ਹੋਏ ਰਹੀ ਉਹ ਬਾਤ, ਜੋ ਉਹਨੇ ਲਿਖਿਆ ਪਹਿਲੋਂ ਹੀ ਪਿਆਰੇ, ਉਹ ਠਾਕਰ ਦਾ ਲਿਖਿਆ ਹੋਇਆ ਹੀ ਸਾਰਾ ਕੁਝ ਵਰਤਦਾ, ਉਹੀ ਬਾਤ ਹੁੰਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਬੰਦ ਆਰੰਭ ਕਰਦੇ ਹਨ। ਦੇਸ ਕਮਾਵਨ ਧਨ ਜੋਰਨ ਕੀ ਮਨਸਾ ਵਿੱਚੇ ਨਿਕਸੇ ਸਾਸ। ਤੇ ਦੇਖੋ ਇੱਥੇ ਫਿਰ ਮਹਾਰਾਜ ਨੇ ਦ੍ਰਿਸ਼ ਸਾਹਮਣੇ ਲੈ ਕੇ ਆਂਦਾ। ਕਹਿੰਦੇ ਅਸੀਂ ਦੇਸ਼ ਛੱਡ ਕੇ ਵੀ, ਦੇਸ਼ ਤੋਂ ਬਾਹਰ ਵੀ ਕਮਾਉਣ ਵਾਸਤੇ ਜਾਂਦੇ ਹਾਂ। ਦੇਸ ਕਮਾਵਨ ਧਨ ਜੋੜਨ, ਧਨ ਵਾਸਤੇ ਜਾਂਦੇ ਹਾਂ ਨਾ, ਦੇਸ਼ ਤੋਂ ਪਰਦੇਸ ਚਲੇ ਜਾਂਦੇ ਹਾਂ। ਕਾਹਦੇ ਵਾਸਤੇ? ਕਿ ਬਹੁਤਾ ਧਨ ਮਿਲ ਜਾਵੇ, ਸਾਨੂੰ ਪ੍ਰਾਪਤੀ ਹੋ ਜਾਵੇ, ਇਸ ਕਰਕੇ ਦੇਸ਼ ਤੋਂ ਪਰਦੇਸ ਵਿੱਚ ਵੀ ਅਸੀਂ ਜਾਂਦੇ ਹਾਂ। ਧਨ ਜੋਰਨ ਕੀ ਮਨਸਾ, ਮਨ ਦੇ ਵਿੱਚ ਮਨਸਾ ਪੈਦਾ ਹੁੰਦੀ ਹੈ ਨਾ, ਜਿਹੜਾ ਮਨ ਹੈ ਉਹ ਮਨਸਾ ਪੈਦਾ ਕਰਦਾ, ਆਸਾ ਮਨਸਾ, ਉਹ ਪੂਰੀਆਂ ਕਰਨ ਵਾਸਤੇ ਅਸੀਂ ਦੇਸ਼ ਤੋਂ ਪਰਦੇਸ ਚਲੇ ਜਾਂਦੇ ਹਾਂ। ਪਰ ਇਹ ਅਸੀਂ ਸਮਝਦੇ ਹਾਂ ਕਿ ਅਸੀਂ ਆਪ ਗਏ ਹਾਂ। ਇੱਥੇ ਵੀ ਉਹ ਭੇਜਦਾ ਹੈ ਸਾਡੇ ਕਰਮਾਂ ਦੇ ਮੁਤਾਬਕ ਦੇਸ਼ ਤੋਂ ਪਰਦੇਸ, ਉਹ ਵੀ ਉਹਦਾ ਉਹਦੀ ਬਾਤ ਹੈ, ਉਹਦਾ ਲਿਖਿਆ ਹੋਇਆ ਹੀ ਅਸੀਂ ਕਰ ਰਹੇ ਹਾਂ। ਦੇਸ਼ ਵਿਦੇਸ਼ ਵਿੱਚ ਅਸੀਂ ਉਹਦੇ ਲਿਖੇ ਦੇ ਮੁਤਾਬਕ ਜਾਂਦੇ ਹਾਂ। ਦੇਸ ਕਮਾਵਣ ਧਨ ਜੋਰਨ ਕੀ ਮਨਸਾ ਵਿੱਚੈ, ਇਹ ਮਨਸਾ ਹੁੰਦੀ ਹੈ ਮਨ ਦੇ ਵਿੱਚ। ਇਹ ਮਾਲਕ ਮਹਾਰਾਜ ਜੀ ਕਹਿੰਦੇ ਨਿਕਸੇ ਸਾਸ, ਕਹਿੰਦੇ ਕਈ ਵਾਰ ਉੱਥੇ ਹੀ ਸਾਹ ਨਿਕਲ ਜਾਂਦੇ ਨੇ, ਉੱਥੇ ਹੀ ਮੌਤ ਆ ਖੜਦੀ ਹੈ ਦੇਸ਼ ਤੋਂ ਪਰਦੇਸ ਵਿੱਚ ਹੀ। ਕਹਿੰਦੇ ਉੱਥੇ ਹੀ ਸਾਹ ਪੂਰੇ ਹੋ ਜਾਂਦੇ, ਹੁਣ ਮਨਸਾ ਵਿੱਚੇ ਦੀ ਵਿੱਚੇ ਰਹਿ ਜਾਂਦੀ ਹੈ। ਦੇਖਦੇ ਆ ਨਾ ਹੁਣ ਸਾਰੇ ਦ੍ਰਿਸ਼ ਸਾਡੇ ਸਾਹਮਣੇ ਆ ਜਾਂਦਾ। ਕਈ ਵਾਰੀ ਬੱਚੇ ਜਾਂਦੇ ਹਨ, ਉੱਥੇ ਹੀ ਡੈਥ ਹੋ ਜਾਂਦੀ ਹੈ। ਕਈਆਂ ਦਾ ਬਹੁਤ ਜ਼ਿਆਦੀਆਂ ਡੈਥਾਂ ਹੋਈਆਂ ਐਵੇਂ ਵਿਦੇਸ਼ ਦੇ ਵਿੱਚ ਹੀ। ਦੇਖੋ ਮਾਂ ਪਿਓ ਇੱਥੇ ਰੋਂਦਾ ਰਹਿ ਜਾਂਦਾ ਕਿ ਬੱਚਾ ਯਾਰ ਕਮਾਉਣ ਵਾਸਤੇ ਗਿਆ ਸੀ, ਵਪਾਰ ਵਾਸਤੇ ਗਿਆ ਸੀ, ਉੱਥੇ ਹੀ ਡੈਥ ਹੋ ਗਈ। ਵੱਡਾ ਵੱਡਾ ਝਟਕਾ ਲੱਗਦਾ ਉਸ ਟਾਈਮ, ਬੜਾ ਵੱਡਾ ਸਾਨੂੰ ਦੁੱਖ ਲੱਗਦਾ ਉਸ ਟਾਈਮ। ਪਰ ਮਾਲਕ ਨੇ, ਗੁਰੂ ਅਰਜਨ ਦੇਵ ਜੀ ਨੇ ਇੱਥੇ ਦੱਸਤਾ, ਉਹ ਵੀ ਕਹਿੰਦੇ ਦੇਸ ਕਮਾਵਣ ਧਨ ਜੋਰਨ ਕੀ ਮਨਸਾ। ਇਹ ਮਨਸਾ ਹੀ ਹੁੰਦੀ ਹੈ ਮਨ ਦੇ ਵਿੱਚ ਕਿ ਅਸੀਂ ਧਨ ਇਕੱਠਾ ਕਰ ਲਈਏ, ਇਹ ਸੁੱਖ ਮਿਲ ਜਾਣਗੇ, ਸਾਡੇ ਬੱਚੇ ਸੁਖੀ ਰਹਿਣਗੇ, ਅਸੀਂ ਇਸ ਕਰਕੇ ਵਿਦੇਸ਼ ਵਿੱਚ ਭੇਜ ਦਿੰਦੇ ਹਾਂ। ਤੇ ਪਰ ਮਾਲਕ ਕਹਿੰਦਾ ਉਹ ਵੀ ਉਹਦੀ ਕਰਨੀ ਕਰ ਮਾਲਕ ਦੀ ਹੁੰਦੀ ਹੈ ਸਾਰਾ ਕੁਝ, ਕਿ ਉਹਨੇ ਦੇਣਾ ਕਿ ਨਹੀਂ ਦੇਣਾ। ਉਹਦੇ ਹੱਥ ਵਿੱਚ ਸਾਰਾ ਕੁਝ, ਸਾਡੇ ਹੱਥ 'ਚ ਤਾਂ ਕੁਝ ਵੀ ਨਹੀਂ ਹੈ। ਸਦਾ ਬੇਨਤੀ ਕਰੀ ਮਹਾਰਾਜ ਜੀ ਸੁੱਖ ਬਖਸ਼ਣ, ਸ਼ਾਂਤੀ ਬਖਸ਼ਣ, ਉਹਦਾ ਨਾਮ ਜਪੀਏ, ਬੰਦਗੀ ਕਰੀਏ, ਉਹਦੇ ਵਿੱਚ ਹੀ ਸੁੱਖ ਸ਼ਾਂਤੀ ਹੈ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਕਈ ਵਾਰੀ ਸਾਹ ਵੀ ਉੱਥੇ ਪੂਰੇ ਹੋ ਜਾਂਦੇ ਨੇ, ਕਮਾਉਂਦੇ ਕਮਾਉਂਦੇ ਮਨਸਾ ਪੂਰੀ ਕਰਦੇ। ਲਸ਼ਕਰ ਨੇਬ ਖਵਾਸ ਸਭ ਤਿਆਗੈ, ਜਮਪੁਰ ਊਠ ਸਦਾਸ। ਮਹਾਰਾਜ ਜੀ ਕਹਿੰਦੇ ਕੋਈ ਰਾਜਾ ਹੋਵੇ, ਜਿਵੇਂ ਕੋਈ ਰਾਜਾ ਹੋਵੇ, ਉਹ ਲਸ਼ਕਰ ਰੱਖਦਾ ਨਾ, ਉਹ ਲਸ਼ਕਰ ਰੱਖਦਾ, ਵੱਡੀ ਸੈਨਾ ਰੱਖਦਾ, ਫੌਜ ਰੱਖਦਾ। ਨੇਬ ਉਹਦੇ ਦਰਵਾਜ਼ੇ ਤੇ ਚੋਬਦਾਰ ਖੜਾ ਹੁੰਦਾ, ਉਹਦੇ ਨੇਬ ਬਹੁਤ ਹੀ ਅਹਿਲਕਾਰ ਹੁੰਦੇ ਨੇ। ਨੇਬ ਖਵਾਸ ਤੋਂ ਬਾਅਦ ਚੋਬਦਾਰ, ਚੋਬਦਾਰ ਹੁੰਦੇ ਹਨ ਜਿਹੜੇ ਸੰਤਰੀ ਅੱਗੇ ਖੜੇ ਹੁੰਦੇ ਹਨ, ਸਭ ਤਿਆਗੇ। ਮਹਾਰਾਜ ਜੀ ਕਹਿੰਦੇ ਉਹ ਉਹਨਾਂ ਨੂੰ ਵੀ ਖਤਮ ਕਰਨ ਦਾ ਉਹਦੇ ਵਿੱਚ ਪਾਵਰ ਹੈ। ਕਹਿੰਦੇ ਉਹਦਾ ਲਸ਼ਕਰ ਧਰਿਆ ਦਾ ਧਰਿਆ ਰਹਿ ਜਾਂਦਾ, ਫੌਜ ਖੜੇ ਦੀ ਖੜੀ ਰਹਿ ਜਾਂਦੀ, ਚੋਬਦਾਰ ਖੜੇ ਦੇ ਖੜੇ ਰਹਿ ਜਾਂਦੇ ਹਨ, ਸਭ ਤਿਆਗੈ। ਜਮਪੁਰ ਊਠ ਸਿਧਾਸ। ਕਹਿੰਦੇ ਉਹਨੂੰ ਵੀ ਜਮ ਕਾਲ ਆ ਸਕਦਾ, ਉਹਦੀ ਸੈਨਾ ਅਤੇ ਇੰਨੇ ਸੰਤਰੀ ਮੰਤਰੀ ਜਿਹੜੇ ਨੂੰ ਖੜੇ ਦੇ ਧਰੇ ਦੇ ਧਰੇ ਰਹਿ ਜਾਂਦੇ ਨੇ, ਕਾਲ ਵਿੱਚੋਂ ਝਪਟ ਮਾਰ ਕੇ ਬਾਜ ਦੀ ਅੱਖ ਤਰ੍ਹਾਂ ਚੁੰਝ ਮਾਰ ਕੇ ਲੈ ਜਾਂਦਾ। ਇੱਕ ਜਿਵੇਂ ਬਾਜ ਆਪਣੇ ਸ਼ਿਕਾਰ ਨੂੰ ਫੜਦਾ ਨਾ, ਆਕਾਸ਼ ਲੰਬੀ ਨਿਗਾਹ ਦੇ ਨਾਲ, ਇੰਨੀ ਤੇਜ਼ ਨਿਗਾਹ ਹੁੰਦੀ ਹੈ ਬਾਜ ਦੀ, ਆਕਾਸ਼ ਤੋਂ ਹੀ ਦੇਖੋ ਸ਼ਿਕਾਰ ਨੂੰ ਦੇਖ ਲੈਂਦਾ, ਇੰਨੀ ਉੱਚੀ ਤੋਂ ਖੰਭ ਬੰਦ ਕਰਕੇ ਇੱਕ ਸਕਿੰਟ ਵਿੱਚ ਆਪਣੇ ਸ਼ਿਕਾਰ ਨੂੰ ਚੁੱਕ ਕੇ ਆਕਾਸ਼ ਵਿੱਚ ਲੈ ਜਾਂਦਾ। ਇਸੇ ਤਰ੍ਹਾਂ ਕਾਲ ਦੀ ਨਿਗਾਹ, ਤਾਂ ਹੀ ਤੁਲਨਾ ਮਹਾਰਾਜ ਨੇ ਬਾਜ ਦੇ ਨਾਲ ਕੀਤੀ ਹੈ ਕਾਲ ਦੀ। ਤਾਂ ਹੀ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਦਰਿਆਵੇ ਕੰਨੇ ਬਬਲਾ ਕਿੱਠਾ ਕੇਲ ਕਰੇ, ਕੇਲ ਕਰਿੰਦੇ ਹੰਝਨੋਂ ਚਿੰਤੇ ਬਾਜ ਪਏ। ਕਾਲ ਰੂਪੀ ਬਾਜ ਆ ਪਿਆ। ਕਿਉਂ ਬਾਜ ਨਾਲ ਤੁਲਨਾ ਕੀਤੀ? ਬਾਜ ਵਰਗੀ ਨਿਗਾਹ ਕਿਸੇ ਦੀ ਨਹੀਂ ਪੰਛੀ ਦੀ। ਬਾਜ ਦੀ ਨਿਗਾਹ ਬਹੁਤ ਹੀ ਤੇਜ਼ ਹੁੰਦੀ ਹੈ, ਜਿਹੜਾ ਸੂਖਮ ਤੋਂ ਛੋਟੇ ਤੋਂ ਛੋਟਾ ਵੀ ਥੱਲੇ ਸ਼ਿਕਾਰ ਦੇਖ ਲੈਂਦਾ, ਤੇ ਇੰਨੀ ਉੱਚੀ ਦੇਖੋ ਉੱਤੋਂ ਖੰਭ ਬੰਦ ਕਰਕੇ ਆਪਣੇ ਸ਼ਿਕਾਰ ਨੂੰ ਫੜਦਾ, ਮਿੰਟਾਂ 'ਚ ਪੈਰਾਂ ਵਿੱਚ ਫਸਾ ਕੇ ਆਕਾਸ਼ 'ਚ ਲੈ ਜਾਂਦਾ। ਤਾਂ ਕਰਕੇ ਕਾਲ ਨਾਲ ਤੁਲਨਾ ਕੀਤੀ ਮਹਾਰਾਜ ਨੇ। ਕਿਸੇ ਵੀ ਪੰਛੀ ਦੀ, ਕਿਸੇ ਵੀ ਪਸ਼ੂ ਦੀ ਜਦੋਂ ਤੁਲਨਾ ਕਰਦੇ ਹਨ ਮਹਾਰਾਜ ਬਾਣੀ ਵਿੱਚ, ਉਹਦਾ ਕਾਰਨ ਹੁੰਦਾ, ਤਾਂ ਕਰਕੇ ਤੁਲਨਾ ਕਰਦੇ ਹਨ। ਤੇ ਇੱਥੇ ਬਾਜ ਦੀ ਤਾਂ ਕੀਤੀ ਹੈ ਕਿ ਉਹ ਕਾਲ ਦੀ ਤਰ੍ਹਾਂ ਹੁੰਦਾ ਤੇ ਕਾਲ ਬਣ ਕੇ ਝਪਟ ਮਾਰ ਕੇ ਲੈ ਜਾਂਦਾ। ਇਸੇ ਤਰ੍ਹਾਂ ਹੀ ਦੇਖੋ ਕਾਲ ਦੀ ਨਿਗਾਹ, ਉਹ ਵੀ ਇੱਕ ਸਕਿੰਟ ਲਾਂਦਾ ਜਾਨ ਕੱਢਣ ਲੱਗਿਆ, ਰਾਜਾ ਵੀ ਹੋਵੇ ਭਾਵੇਂ। ਮਹਾਰਾਜ ਕਹਿ ਰਹੇ ਨੇ, ਕਹਿੰਦੇ ਲਸ਼ਕਰ ਨੇਬ ਖਵਾਸ ਚੋਬਦਾਰ ਸਭ ਤਿਆਗੈ, ਸਭ ਕੁਝ ਛੱਡਣਾ ਪੈਂਦਾ। ਜਮਪੁਰ ਊਠ ਸਦਾਸ। ਮਹਾਰਾਜ ਜੀ ਕਹਿੰਦੇ ਜਮਪੁਰ ਨੂੰ ਜਾਣਾ ਪੈਂਦਾ, ਉੱਥੇ ਉਹਦਾ ਹੁਕਮ ਚੱਲਦਾ। ਹੋਏ ਅਨਨ ਮਨ ਹਠ ਕੀ ਦ੍ਰਿੜਤਾ ਆਪਸ ਕੋ ਜਨਾਤ।
ਕਹਿੰਦੇ ਕੋਈ ਆਪਣੇ ਆਪ ਨੂੰ ਜਨਾਂਦਾ ਹੋਵੇ, ਹੰਕਾਰ ਕਰਦਾ ਹੋਵੇ, ਦ੍ਰਿੜ ਦ੍ਰਿੜਤਾ ਕਰਦਾ ਹੋਵੇ, ਹੱਟ ਕਰਕੇ ਰਹਿੰਦਾ ਹੋਵੇ, ਹੋਏ ਅਨੰਨ, ਆਪਣੇ ਆਪ ਨੂੰ ਅਨੰਨ ਸਮਝਣਾ ਕਿ ਮੈਂ ਸਾਰਿਆਂ ਤੋਂ ਅਨੰਨ ਹਾਂ। ਐਸੇ ਬਹੁਤ ਲੋਕ ਹਨ ਜਿਹੜੇ ਆਪਣੇ ਆਪ ਨੂੰ ਅਨੰਨ ਸਮਝਦੇ ਹਨ ਕਿ ਮੇਰੇ ਵਰਗਾ ਕੌਣ ਹੈ, ਮੇਰੇ ਵਰਗਾ ਗਿਆਨੀ ਸੂਝਵਾਨ ਗਿਆਤਾ ਕੌਣ ਹੈ, ਜਿਹਨੂੰ ਇੰਨਾ ਗਿਆਨ ਹੈ, ਇੰਨੇ ਗ੍ਰੰਥਾਂ ਦਾ ਗਿਆਨ ਹੈ, ਇੰਨਾ ਕੁਝ ਹੈ ਮੇਰੇ ਕੋਲ, ਮੇਰੇ ਵਰਗਾ ਕੋਈ ਨਹੀਂ ਹੋ ਸਕਦਾ। ਐਸੇ ਲੋਕ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਵੀ ਆਏ ਜਿਨ੍ਹਾਂ ਨੇ ਪੰਡਾਂ ਦੀਆਂ ਪੰਡਾਂ ਗ੍ਰੰਥ ਪੜ੍ਹੇ ਹੋਏ ਸੀ। ਦੇਖੋ ਮਹਾਰਾਜ ਨੇ ਕੋਈ ਗ੍ਰੰਥ ਥੋੜ੍ਹਾ ਪੜ੍ਹਿਆ ਹੋਇਆ ਸੀ। ਉਹ ਬ੍ਰਾਹਮਣ ਲੋਕਾਂ ਨੇ ਗੱਡਿਆਂ ਦੇ ਗੱਡੇ ਗ੍ਰੰਥ ਲੱਦੇ ਹੋਏ ਸੀ। ਜਿੱਤ ਹੁੰਦੀ ਸੀ, ਜਿੱਥੇ ਜਾਂਦੇ ਸੀ ਜਿੱਤ ਕਰਨੀ ਆਪਣੀ ਗ੍ਰੰਥਾਂ ਦੇ ਮੁਤਾਬਕ, ਬਹੁਤ ਜ਼ਿਆਦਾ ਗਿਆਨ ਹਰ ਗ੍ਰੰਥ ਦਾ। ਤੇ ਦੇਖੋ ਉਹਨਾਂ ਨੂੰ ਵੀ ਫੇਲ ਹੋਣਾ ਪਿਆ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ। ਜਿਹਨੂੰ ਜਿੱਤਦੇ ਸੀ ਨਾ, ਉਦੋਂ ਐਸੇ ਮੁਕਾਬਲੇ ਹੁੰਦੇ ਸੀ ਪੰਡਤਾਂ ਦੇ, ਬ੍ਰਾਹਮਣਾਂ ਦੇ, ਰਾਜਿਆਂ ਦੇ ਦਰਬਾਰ ਵਿੱਚ ਮੁਕਾਬਲੇ ਹੋਣੇ। ਦੋਵਾਂ ਪਾਸੇ ਇੱਧਰ ਵੀ ਪੰਡਤ ਬੈਠੇ ਹਨ ਗਿਆਨਵਾਨ, ਦੂਜੇ ਪਾਸੇ ਵੀ, ਦੋ ਧੜਿਆਂ ਵਿੱਚ ਬੈਠੇ ਹੁੰਦੇ ਸੀ। ਤੇ ਪਿਆਰਿਓ, ਜਿਹੜਾ ਬ੍ਰਾਹਮਣ ਜਿੱਤ ਜਾਂਦਾ ਸੀ ਉਹ ਸਾਰੇ ਗ੍ਰੰਥ ਖੋਹ ਲੈਂਦਾ ਸੀ ਦੂਜੇ ਪੰਡਤ ਦੇ, ਸਾਰੇ ਗ੍ਰੰਥ ਖੋਲ ਕੇ ਖੋਹ ਕੇ ਲੈ ਜਾਂਦੇ ਸੀ ਕਿ ਇਹ ਜਿੱਤ ਗਿਆ, ਉਹ ਹਾਰ ਗਿਆ। ਤੇ ਗੱਡਿਆਂ ਦੇ ਗੱਡੇ ਲੱਗਦੇ ਫਿਰਦੇ ਸੀ। ਗੁਰੂ ਨਾਨਕ ਮਹਾਰਾਜ ਜੀ ਨੂੰ ਉਹਨਾਂ ਨੂੰ ਵੀ ਰੋਕ ਰੋਕ ਕੇ ਕਿਹਾ ਕਿ ਆਓ ਚਰਚਾ ਕਰੀਏ। ਉਹਨਾਂ ਦਾ ਵੀ ਮੱਧ ਤੋੜਤਾ, ਹੰਕਾਰ ਤੋੜਤਾ ਕਿ ਗ੍ਰੰਥਾਂ ਦੇ ਭਾਵੇਂ ਤੁਸੀਂ ਸਾਰੀ ਗੱਡਿਆਂ ਦੇ ਗੱਡੇ ਢੇਰ ਲਾ ਦਿਓ, ਇਹ ਗਿਆਨ ਤੁਸੀਂ ਗੱਡਿਆਂ ਦੇ ਗੱਡੇ ਲੈ ਲਓ, ਤੇ ਮੱਤ ਤਾਂ ਤੁਹਾਡੀ ਉੱਥੇ ਟਿਕੀ ਹੋਈ ਹੈ, ਭ੍ਰਿਸ਼ਟ ਹੈ। ਜਿਹਨੂੰ ਪਾਣਾ ਸੀ ਉਹਨੂੰ ਤਾਂ ਪਾ ਨਹੀਂ ਸਕੇ, ਇਹ ਗ੍ਰੰਥ ਪੜ੍ਹਨ ਦਾ ਕੀ ਲਾਭ ਹੈ? ਉੱਥੇ ਮਹਾਰਾਜ ਨੇ ਖੰਡਨ ਕਰਤਾ ਐਸੇ ਲੋਕਾਂ ਦਾ। ਸਤਿਗੁਰੂ ਨਾਨਕ ਮਹਾਰਾਜ ਨੇ ਖੰਡਨ ਕੀਤਾ। ਕਹਿੰਦੇ ਗਿਆਨ ਕਿੱਥੇ, ਅੰਦਰ ਤਾਂ ਤੁਹਾਡੇ ਕੁਝ ਵੀ ਨਹੀਂ, ਖਾਲੀ ਪਿਆ, ਮੈਲ ਦਾ ਭਰਿਆ ਪਿਆ। ਬਾਹਰੋਂ ਦੁਨੀਆ ਨੂੰ ਵਿਖਾਵੇ ਵਾਸਤੇ ਭਾਵੇਂ ਜਿੰਨਾ ਮਰਜ਼ੀ ਗਿਆਨ ਚੁੱਕੀ ਫਿਰੀਏ, ਮੱਧ ਦੇ ਵਿੱਚ ਸਾਰਾ ਕੁਝ ਫੇਲ ਹੈ ਮਹਾਰਾਜ ਕਹਿੰਦੇ। ਤੇ ਇੱਥੇ ਵੀ ਮਹਾਰਾਜ ਦੇਖੋ ਕਹਿ ਰਹੇ ਨੇ, ਕਹਿੰਦੇ ਅਨੰਨ ਸਮਝੇ ਆਪਣੇ ਆਪ ਨੂੰ, ਹੱਟ ਕਰੇ, ਦ੍ਰਿੜਤਾ ਰੱਖੇ ਕਿ ਮੇਰੇ ਵਰਗਾ ਕੋਈ ਨਹੀਂ। ਆਪਸ ਕੋ ਜਾਨਾਤ, ਆਪਣੇ ਆਪ ਨੂੰ ਜਾਣੇ ਜਨਾਏ ਕਿ ਦੂਜਿਆਂ ਨੂੰ ਐਵੇਂ ਸਮਝੇ ਕੀੜੇ ਮਕੌੜੇ। ਐਸੇ ਹਨ ਲੋਕ ਦੁਨੀਆ ਤੇ ਜਿਹੜਾ ਦੂਜਿਆਂ ਨੂੰ ਕੀੜੇ ਮਕੌੜੇ ਸਮਝਦੇ ਹਨ, ਆਪਣੇ ਆਪ ਨੂੰ ਹੱਟ ਕਰਕੇ ਮੱਧ ਕਰਕੇ ਉੱਚਾ ਵਿਖਾਉਂਦੇ ਹਨ। ਆਪਸ ਕੋ ਜਾਨਾਤ। ਸਤਿਗੁਰੂ ਜੀ ਅੱਗੇ ਬਚਨ ਕਰਦਿਆਂ, ਜੋ ਅਨਿੰਦ ਨਿੰਦ ਕਰ ਛੋੜਿਓ ਸੋਈ ਫਿਰ ਫਿਰ ਖਾਤ। ਐਸੇ ਲੋਕ ਹਨ ਜਿਹੜੇ ਨਿੰਦਿਆ ਕਰਦੇ ਹਨ ਗ੍ਰਹਿਸਤੀ ਲੋਕਾਂ ਦੀ। ਗੁਰੂ ਅਰਜਨ ਦੇਵ ਜੀ ਕਹਿੰਦੇ ਅਨ ਅਨਿੰਦ ਨਿੰਦ, ਕਹਿੰਦੇ ਨਿੰਦ ਨਿੰਦਕ ਬਣ ਕੇ ਨਿੰਦਦੇ ਹਨ ਕਿ ਗ੍ਰਹਿਸਤ ਮਾਰਗ ਗਲਤ ਹੈ, ਗ੍ਰਹਿਸਤ ਧਾਰਨ ਕਰਨੀ ਗਲਤ ਹੈ। ਉਹ ਜੋਗੀ ਬਣ ਜਾਂਦੇ ਹਨ ਘਰ ਬਾਰ ਛੱਡ ਕੇ, ਜੋਗ ਮਤ ਧਾਰਨ ਕਰ ਲੈਂਦੇ ਨੇ, ਕਹਿੰਦੇ ਨੇ ਗ੍ਰਹਿਸਤ ਮਾਰਗ ਨਹੀਂ ਧਾਰਨ ਕਰਨਾ। ਤੇ ਫਿਰ ਕੀ ਕਰਦੇ ਹਨ? ਠੂਠਾ ਫੜ ਕੇ ਉਹਨਾਂ ਗ੍ਰਹਿਸਤੀਆਂ ਦੇ ਘਰ ਹੀ ਮੰਗਣ ਆ ਜਾਂਦੇ ਹਨ।
ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਕਹਿੰਦੇ ਉਹ ਫਿਰ ਠੂਠਾ ਫੜ ਕੇ ਉਸੇ ਗ੍ਰਸਤੀਆਂ ਦਾ ਖਾਣਾ ਖਾਂਦੇ ਹਨ, ਭੋਜਨ ਖਾਂਦੇ ਹਨ, ਫਿਰ ਉਹ ਗ੍ਰਸਤ ਮਾਰਗ ਤੋਂ ਪਰੇ ਕਿਸ ਤਰ੍ਹਾਂ ਹਨ? ਗੁਰੂ ਮਹਾਰਾਜ ਜੀ ਕਹਿੰਦੇ ਉਹ ਗ੍ਰਸਤ ਗ੍ਰਸਤ ਮਾਰਗ ਦੇ ਲੋਕਾਂ ਦਾ, ਜਿਨ੍ਹਾਂ ਨੂੰ ਨਿੰਦਦੇ ਹਨ ਕਿ ਗ੍ਰਸਤ ਮਾਰਗ ਨਿੰਦਣਯੋਗ ਹੈ, ਗ੍ਰਸਤ ਮਾਰਗ ਧਾਰਨ ਨਹੀਂ ਕਰਨਾ ਚਾਹੀਦਾ, ਐਵੇਂ ਇਕੱਲਿਆਂ ਰਹਿਣਾ ਚਾਹੀਦਾ ਹੈ। ਤੇ ਦੇਖੋ ਉਹੀ ਪੰਡਤ ਜਿਹੜੇ ਹਨ, ਉਹੀ ਜੋਗੀ ਜਿਹੜੇ ਹਨ, ਠੂਠਾ ਫੜ ਕੇ ਉਸੇ ਗ੍ਰਸਤੀਆਂ ਦੇ ਘਰ ਦਾ ਭੋਜਨ ਖਾਂਦੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਫਿਰ ਫਿਰ ਖਾਤ, ਕਹਿੰਦੇ ਉਹਨਾਂ ਨੂੰ ਹੀ ਖਾਈ ਜਾਂਦੇ ਹਨ, ਉਹਨਾਂ ਦੇ ਘਰਾਂ ਤੋਂ ਹੀ ਪੈਸੇ ਲੈਂਦੇ ਹਨ, ਉਹਨਾਂ ਦੇ ਘਰਾਂ ਦੇ ਹੀ ਭੋਜਨ ਛਕਦੇ ਹਨ। ਫਿਰ ਉਹ ਕਾਹਦੇ ਜੋਗ ਮੱਤ ਨਾਲ ਜੁੜੇ ਹੋਏ ਹਨ, ਉਹ ਕਾਹਦੇ ਗ੍ਰਸਤ ਮਾਰਗ ਤੋਂ ਪਰਾਂ ਹਨ? ਫਿਰ ਤਾਂ ਉਹਨਾਂ ਦੀ ਮੱਤ ਭ੍ਰਿਸ਼ਟ ਹੋ ਗਈ ਉਸੇ ਘਰ ਦਾ ਖਾ ਕੇ। ਜਾਂ ਤਾਂ ਸਭ ਕੁਝ ਛੱਡ ਦੇਣ, ਉਹਨਾਂ ਦੇ ਘਰਾਂ 'ਚ ਨਾ ਆਉਣ, ਉਹਨਾਂ ਦਾ ਭੋਜਨ ਨਾ ਛਕਣ, ਤੇ ਉਹ ਤਾਂ ਫਿਰ ਵੀ ਧਾਰਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਜੋ ਅਨਿੰਦ ਨਿੰਦ ਕਰ ਛੋਡਿਓ। ਮਹਾਰਾਜ ਜੀ ਕਹਿੰਦੇ ਨਿੰਦਿਆ ਕਰ ਕਰਕੇ ਜਿਹਨੂੰ ਛੱਡਤਾ, ਸੋਈ ਫਿਰ ਫਿਰ ਖਾਤ। ਕਹਿੰਦੇ ਫਿਰ ਫਿਰ ਵੀ ਉਹਨਾਂ ਦੇ ਘਰਾਂ 'ਚ ਹੀ ਉਹਨਾਂ ਨੂੰ ਖਾਣਾ ਪੈਂਦਾ। ਫਿਰ ਕਾਹਦਾ ਕਾਹਦੀ ਦ੍ਰਿੜਤਾ ਹੈ, ਕਾਹਦਾ ਹੱਟ ਹੈ, ਕਾਹਦਾ ਮੱਧ ਹੈ? ਮਹਾਰਾਜ ਜੀ ਕਹਿੰਦੇ ਫਿਰ ਸਭ ਸੁਭਾਏ ਸਹਿਜ ਸੁਭਾਏ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਉਹ ਮਾਲਕ ਤਾਂ ਸਹਿਜੇ ਸੁਭਾਏ ਮਿਲਦਾ ਹੈ, ਉਹ ਹੱਟ ਕਰਕੇ ਨਹੀਂ ਮਿਲਦਾ, ਉਹ ਮਨ ਦੀ ਦ੍ਰਿੜਤਾ ਕਰਕੇ ਨਹੀਂ ਪ੍ਰਾਪਤ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਤਾਂ ਪਿਆਰ ਨਾਲ, ਸਹਿਜ ਨਾਲ ਪ੍ਰਾਪਤ ਹੁੰਦਾ। ਸਹਿਜ ਸੁਭਾਏ ਭਏ ਕਿਰਪਾਲਾ, ਤਿਸ ਜਨ ਕੀ ਕਾਟੀ ਫਾਸ। ਉਹਦੀ ਜਮਾਂ ਦੀ ਫਾਹੀ ਲਾਹ ਦਿੰਦੇ ਹਨ, ਕੱਟ ਦਿੰਦੇ ਹਨ ਮਹਾਰਾਜ। ਕਹੋ ਨਾਨਕ ਗੁਰ ਪੂਰਾ ਭੇਟਿਆ, ਪਰਵਾਨ ਗ੍ਰਿਸਤ ਉਦਾਸ। ਮਹਾਰਾਜ ਜੀ ਦੇ ਘਰ ਵਿੱਚ ਤਾਂ ਗ੍ਰਸਤੀ ਪ੍ਰਵਾਨ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਕਹੋ ਨਾਨਕ ਗੁਰ ਪੂਰਾ ਭੇਟਿਆ। ਕਹਿੰਦੇ ਮੈਂ ਪੂਰੇ ਗੁਰੂ ਨੂੰ ਜਪਣਾ ਕੀਤਾ, ਪੂਰੇ ਗੁਰੂ ਨੂੰ ਭੇਟਿਆ, ਭਾਵ ਕਿ ਉਹਦੀ ਸਿਫਤ ਪੂਰੇ ਗੁਰਾਂ ਦੇ ਰਾਹੀਂ ਉਹ ਮਾਲਕ ਨੂੰ ਭੇਟ, ਭਾਵ ਕਿ ਉਹਦੀ ਬੰਦਗੀ ਕਰਨਾ ਕੀਤੀ, ਉਹੀ ਪ੍ਰਵਾਨ ਹੈ। ਮਹਾਰਾਜ ਜੀ ਕਹਿੰਦੇ ਗ੍ਰਸਤ ਮਾਰਗ ਦੇ ਵਿੱਚ ਰਹਿੰਦੇ ਹੋਏ ਵੀ ਉਹ ਪ੍ਰਵਾਨ ਹੈ, ਉਹ ਗ੍ਰਸਤ ਮਾਰਗ ਦੇ ਵਿੱਚ ਵੀ ਉਦਾਸੀ ਹੈ। ਉਹਨੂੰ ਉਜਾੜ ਜੰਗਲਾਂ ਵਿੱਚ ਰਹਿਣ ਦੀ ਲੋੜ ਨਹੀਂ, ਉਹਨੂੰ ਭਾਵ ਕਿ ਕੱਲਿਆਂ ਰਹਿਣ ਦੀ ਲੋੜ ਨਹੀਂ, ਉਹਨੂੰ ਗ੍ਰਸਤ ਮਾਰਗ ਤੋਂ ਬਿਨਾਂ ਰਹਿਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਉਹ ਗ੍ਰਸਤ ਮਾਰਗ ਵਿੱਚ ਵੀ ਉਦਾਸੀ ਬਣ ਸਕਦਾ ਹੈ। ਖੁਦ ਮਹਾਰਾਜ ਜੀ ਬਣੇ, ਉਹਨਾਂ ਨੇ ਆਪ ਬਣ ਕੇ ਵਿਖਾਇਆ। ਇਹ ਨਹੀਂ ਕਿ ਆਪਾਂ ਨੂੰ ਉਹਨਾਂ ਨੇ ਉਪਦੇਸ਼ ਦਿੱਤਾ, ਫਿਰ ਉਹ ਆਪਣੀ ਜ਼ਿੰਦਗੀ 'ਚ ਗ੍ਰਸਤ ਮਾਰਗ ਧਾਰਨ ਕੀਤਾ, ਫਿਰ ਜੋਗੀ ਵੀ ਬਣੇ, ਉਹ ਰਾਜੇ ਵੀ ਬਣੇ, ਮਹਾਂਪੁਰਸ਼ ਵੀ ਬਣੇ, ਉਹਨਾਂ ਵਿੱਚ ਸਾਰੇ ਗੁਣ ਸਨ ਪਾਤਸ਼ਾਹ ਜੀ ਦੇ ਵਿੱਚ। ਤੇ ਇੱਥੇ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਦਰਸਾ ਰਹੇ ਹਨ, ਕਹੋ ਨਾਨਕ ਗੁਰ ਪੂਰਾ ਭੇਟਿਆ, ਪ੍ਰਵਾਨ ਗ੍ਰਿਹਸਤ ਉਦਾਸ। ਕਹਿੰਦੇ ਪ੍ਰਵਾਨ ਹੋ ਗਏ, ਗ੍ਰਿਹਸਤ ਮਾਰਗ ਵਿੱਚ ਵੀ ਉਦਾਸੀ ਬਣ ਗਏ। ਉਹ ਘਰ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ, ਬੱਚਿਆਂ 'ਚ ਰਹਿੰਦੇ ਵੀ ਜੋ ਉਹਨਾਂ ਨੇ ਗ੍ਰਿਹਸਤ ਮਾਰਗ ਧਾਰਨ ਕਰ ਲਿਆ। ਤੇ ਸਾਨੂੰ ਵੀ ਮੱਤ ਦਿੱਤੀ, ਕਹਿੰਦੇ ਤੁਸੀਂ ਗ੍ਰਿਹਸਤੀ ਵੀ ਹੋ ਭਾਵੇਂ, ਉਹਨੂੰ ਜਪ ਕੇ ਉਹਦੀ ਬੰਦਗੀ ਕਰਕੇ ਤੁਸੀਂ ਗ੍ਰਿਹਸਤ ਵਿੱਚ ਵੀ ਜੋਗੀ ਬਣ ਸਕਦੇ ਹੋ, ਉਦਾਸੀ ਬਣ ਸਕਦੇ ਹੋ। ਇਹ ਤੁਹਾਡੇ ਵਿੱਚ ਗੁਣ ਆ ਸਕਦਾ ਹੈ। ਜਦੋਂ ਉਹਦੀ ਬੰਦਗੀ ਕਰਾਂਗੇ, ਭਜਨ ਕਰਾਂਗੇ, ਉਹਦੇ ਗੁਣਾਂ ਨੂੰ ਅਸੀਂ ਜ਼ਿੰਦਗੀ ਵਿੱਚ ਧਾਰਨ ਕਰਾਂਗੇ, ਅਸੀਂ ਗ੍ਰਿਹਸਤ ਮਾਰਗ ਵਿੱਚ ਹੀ ਉਦਾਸੀ ਹਾਂ। ਮਹਾਰਾਜ ਜੀ ਦਾ ਉਪਦੇਸ਼ ਹੈ ਅੱਜ ਦੇ ਸ਼ਬਦ ਦਾ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।